ਬਹੁਤ ਹੀ ਸਤਿਕਾਰਯੋਗ ਪਿਆਰੇ ਵਿਦਿਆਰਥੀਓ ਅਤੇ ਸਾਥੀਓ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਅੱਜ ਫੇਰ ਮੈਂ ਤੁਹਾਡੇ ਲਈ ਕੁਝ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਅੱਜ ਅਸੀਂ 566 ਨੰਬਰ ਪ੍ਰਸ਼ਨ ਤੇ ਪਹੁੰਚ ਚੁੱਕੇ ਹਾਂ। ਅੱਜ ਜੋ ਅਸੀਂ ਭਾਰਤੀ ਸੰਵਿਧਾਨ ਦਾ ਭਾਗ ਨੰਬਰ 7 ਬਾਰੇ ਜੋ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੋ ਕਿ ਭਾਰਤੀ ਸੰਵਿਧਾਨ ਦੇ ਵਿੱਚੋਂ ਮੌਜੂਦਾ ਸਮੇਂ ਹਟਾ ਦਿੱਤਾ ਗਿਆ ਹੈ। ਇਸ ਭਾਗ ਦਾ ਵਿਸ਼ਾ ਸੀ ਜਿਹੜਾ, ਉਹ ਹੈ ਭਾਰਤ ਦੇ ਰਾਜਾਂ ਨਾਲ ਸੰਬੰਧਿਤ ਸੀਗਾ। ਇਹ ਆਰਟੀਕਲ 238 ਨਾਲ ਸੰਬੰਧਿਤ ਸੀ। ਇਸ ਵਿੱਚ ਭਾਰਤ ਦੇ ਰਾਜਾਂ ਦੀ ਜਾਣਕਾਰੀ ਸੀ। ਇਸ ਤਰ੍ਹਾਂ ਭਾਰਤ ਦੇ ਰਾਜਾਂ ਨੂੰ ਚਾਰ ਭਾਗਾਂ A, B, C, D ਵਿੱਚ ਵੰਡਿਆ ਗਿਆ ਸੀ। ਨੰਬਰ 1 A ਭਾਗ ਦੀ, ਉਹਦੇ ਵਿੱਚ A ਵਿੱਚ ਉਸ ਰਾਜ ਜਿੱਥੇ ਬ੍ਰਿਟਿਸ਼ ਗਵਰਨਰ ਦਾ ਰਾਜ ਸੀ। B ਵਿੱਚ ਉਹ ਰਾਜ ਜਿੱਥੇ ਰਾਜਿਆਂ ਦਾ ਰਾਜ ਭਾਵ ਰਿਆਸਤਾਂ ਸੀ। C ਵਿੱਚ ਉਹ ਰਾਜ ਜਿੱਥੇ ਬ੍ਰਿਟਿਸ਼ ਕਮਿਸ਼ਨਰ ਦਾ ਰਾਜ ਸੀ ਤੇ D ਵਿੱਚ ਅੰਡੇਮਾਨ ਨਿਕੋਬਾਰ ਸੀ। ਅੰਦੋਲਨਾਂ ਕਰਕੇ ਰਾਜਾਂ ਦੀ ਭਾਸ਼ਾ ਦੇ ਆਧਾਰ ਤੇ ਮੰਗ ਉੱਠੀ, ਸੋ 1953 ਵਿੱਚ ਫਜ਼ਲ ਅਲੀ ਕਮਿਸ਼ਨ ਬਣਿਆ। ਵਰਤਮਾਨ ਸਮੇਂ ਸੰਵਿਧਾਨ ਵਿੱਚ ਭਾਗ 7 ਨਹੀਂ ਹੈ, ਕਿਉਂਕਿ 7ਵੀਂ ਸੰਵਿਧਾਨਕ ਸੋਧ 1956 ਦੇ ਤਹਿਤ ਰਾਜਾਂ ਦਾ ਪੁਨਰ ਨਿਰਮਾਣ ਕੀਤਾ ਗਿਆ ਅਤੇ 7ਵੇਂ ਭਾਗ ਨੂੰ ਸੰਵਿਧਾਨ ਵਿੱਚੋਂ ਹਟਾ ਦਿੱਤਾ ਗਿਆ। ਇਹ ਸੀ ਜਿਹੜਾ ਭਾਰਤੀ ਸੰਵਿਧਾਨ ਦਾ ਭਾਗ ਨੰਬਰ 7, ਜੋ ਕਿ ਮੌਜੂਦਾ ਸਮੇਂ ਭਾਰਤੀ ਸੰਵਿਧਾਨ ਵਿੱਚ ਨਹੀਂ ਹੈ, ਉਸ ਨੂੰ ਹਟਾ ਦਿੱਤਾ ਗਿਆ ਸੀ। ਤੇ ਹੁਣ ਮੇਰਾ ਜਿਹੜਾ ਅੱਗੇ ਸਵਾਲ ਹੈ 566 ਨੰਬਰ, ਸੰਵਿਧਾਨ ਦਾ ਭਾਗ 7 ਕਿਸ ਵਿਸ਼ੇ ਨਾਲ ਸੰਬੰਧਿਤ ਸੀ? ਉਹ ਸੀ ਭਾਰਤ ਦੇ ਰਾਜਾਂ ਨਾਲ ਸੰਬੰਧਿਤ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਭਾਗ 7 ਵਿੱਚ ਕਿੰਨੇ ਆਰਟੀਕਲ ਸਨ? ਭਾਰਤੀ ਸੰਵਿਧਾਨ ਦੇ ਭਾਗ 7 ਵਿੱਚ ਕਿੰਨੇ ਆਰਟੀਕਲ ਸਨ? ਸਿਰਫ ਇੱਕ ਆਰਟੀਕਲ ਸੀ, ਉਹ ਸੀ ਆਰਟੀਕਲ 238 ਨੰਬਰ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਭਾਗ 8 ਵਿੱਚ, ਭਾਰਤੀ ਸੰਵਿਧਾਨ ਦਾ ਭਾਗ 8 ਕਿਸ ਨਾਲ ਸੰਬੰਧਿਤ ਹੈ? ਭਾਗ 8 ਵਿੱਚ ਸੰਘ ਰਾਜ ਖੇਤਰ ਦੀ ਜਾਣਕਾਰੀ ਹੈ। ਭਾਗ 8 ਵਿੱਚ ਕਿਹੜੇ ਆਰਟੀਕਲ ਹਨ? ਆਰਟੀਕਲ ਨੰਬਰ 239 ਤੋਂ 242 ਤੱਕ। ਮੇਰਾ ਅਗਲਾ ਸਵਾਲ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਪ੍ਰਸ਼ਾਸਨ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਉਹ ਹੈ ਜੀ ਆਰਟੀਕਲ ਨੰਬਰ 239। ਮੇਰਾ ਅਗਲਾ ਸਵਾਲ, ਆਰਟੀਕਲ 239 ਵਿੱਚ ਕੀ ਵਿਵਸਥਾ ਹੈ? ਆਰਟੀਕਲ ਨੰਬਰ 239 ਵਿੱਚ ਕੀ ਵਿਵਸਥਾ ਹੈ? ਸੰਸਦ ਦੁਆਰਾ ਬਣਾਈ ਗਈ ਵਿਧੀ ਦੁਆਰਾ ਹਰ ਸੰਘ ਰਾਜ ਖੇਤਰ ਦਾ ਪ੍ਰਸ਼ਾਸਨ ਰਾਸ਼ਟਰਪਤੀ ਦੁਆਰਾ ਨਿਰਧਾਰਤ ਕੀਤਾ ਜਾਂਦਾ ਹੈ। ਰਾਸ਼ਟਰਪਤੀ ਕਿਸੇ ਰਾਜਪਾਲ ਨੂੰ ਨਾਲ ਲੱਗਦੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਪ੍ਰਸ਼ਾਸਨਿਕ ਵਜੋਂ ਨਿਯੁਕਤ ਕਰ ਸਕਦਾ ਹੈ। ਮੇਰਾ ਅਗਲਾ ਸਵਾਲ, ਸੰਵਿਧਾਨ ਵਿੱਚ ਆਰਟੀਕਲ 239 ਏ ਕਦੋਂ ਜੋੜਿਆ ਗਿਆ? ਭਾਰਤੀ ਸੰਵਿਧਾਨ ਵਿੱਚ ਆਰਟੀਕਲ ਨੰਬਰ 239 ਏ ਕਦੋਂ ਜੋੜਿਆ ਗਿਆ? ਆਰਟੀਕਲ ਨੰਬਰ 239 ਏ ਨੂੰ 14ਵੀਂ ਸੰਵਿਧਾਨਕ ਸੋਧ 1962 ਦੇ ਤਹਿਤ ਜੋੜਿਆ ਗਿਆ। ਇਸ ਅਨੁਸਾਰ ਕਿਸੇ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਲਈ ਵਿਧਾਨ ਮੰਡਲ ਜਾਂ ਵਿਧਾਨ ਪ੍ਰੀਸ਼ਦ ਜਾਂ ਦੋਨਾਂ ਦੀ ਸਿਰਜਣਾ ਸੰਸਦ ਕਾਨੂੰਨ ਦੁਆਰਾ ਕਰ ਸਕਦੀ ਹੈ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ 239 ਏ ਵਿੱਚ ਦਿੱਲੀ ਦੇ ਲਈ ਕਿਸ ਵਿਸ਼ੇਸ਼ ਉਪਬੰਧ ਦਾ ਜ਼ਿਕਰ ਹੈ? ਇਹਦੇ ਵਿੱਚ ਦਿੱਲੀ ਨੂੰ ਐਨਸੀਟੀ ਦਾ ਨਾਮ ਦਿੱਤਾ ਗਿਆ। ਐਨਸੀਟੀ ਦਾ ਪੂਰਾ ਨਾਮ ਨੈਸ਼ਨਲ ਕੈਪੀਟਲ ਟੈਰੀਟਰੀ ਹੈ। ਦਿੱਲੀ ਨੂੰ ਐਨਸੀਟੀ ਕਿਹਾ ਜਾਂਦਾ ਹੈ। ਐਨਸੀਟੀ ਦੀ ਜੋ ਫੁੱਲ ਫਾਰਮ ਹੈ, ਉਹ ਹੈ ਨੈਸ਼ਨਲ ਕੈਪੀਟਲ ਟੈਰੀਟਰੀ। ਅਗਲਾ, ਦਿੱਲੀ ਦਾ ਇੱਕ ਪ੍ਰਬੰਧਕ ਹੋਵੇਗਾ ਜਿਸ ਨੂੰ ਉਪ ਰਾਜਪਾਲ ਕਿਹਾ ਜਾਵੇਗਾ। ਦਿੱਲੀ ਦੇ ਲਈ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਹੋਵੇਗੀ। ਦਿੱਲੀ ਦੇ ਵਿਧਾਨ ਸਭਾ ਦੇ ਮੈਂਬਰਾਂ ਦੀ ਸੰਖਿਆ ਸੰਸਦ ਨਿਰਧਾਰਤ ਕਰੇਗੀ। ਦਿੱਲੀ ਦੀ ਵਿਧਾਨ ਸਭਾ ਨੂੰ ਰਾਜ ਸੂਚੀ ਅਤੇ ਸਮਵਰਤੀ ਸੂਚੀ ਤੇ ਕਾਨੂੰਨ ਬਣਾਉਣ ਦਾ ਅਧਿਕਾਰ ਹੈ, ਪਰ ਇਹ ਜਨਤਕ ਵਿਵਸਥਾ, ਪੁਲਿਸ ਅਤੇ ਜ਼ਮੀਨ ਤੇ ਕਾਨੂੰਨ ਨਹੀਂ ਬਣਾ ਸਕਦੀ। ਜੇਕਰ ਦਿੱਲੀ ਦੀ ਵਿਧਾਨ ਸਭਾ ਦਾ ਕਾਨੂੰਨ ਸਹੀ ਨਹੀਂ ਤਾਂ ਸੰਸਦ ਦਾ ਕਾਨੂੰਨ ਮੰਨਿਆ ਜਾਵੇਗਾ। ਮੰਤਰੀ ਮੰਡਲ ਦੀ ਸੰਖਿਆ ਵਿਧਾਨ ਸਭਾ ਦੀ ਕੁੱਲ ਸੰਖਿਆ ਦਾ 10% ਹੋਵੇਗੀ। ਇਹ ਆਰਟੀਕਲ ਨੰਬਰ 239 ਏ ਤਹਿਤ ਦਿੱਲੀ ਦੇ ਲਈ ਵਿਵਸਥਾਵਾਂ ਕੀਤੀਆਂ ਗਈਆਂ ਸੀ। ਹੁਣ ਮੇਰਾ ਅਗਲਾ ਸਵਾਲ, ਸੰਵਿਧਾਨ ਵਿੱਚ ਆਰਟੀਕਲ ਨੰਬਰ 239 ਏ ਏ, ਕਹਿਣ ਦਾ ਭਾਵ 239 ਡਬਲ ਏ, ਕਦੋਂ ਜੋੜਿਆ ਗਿਆ? ਇਹ ਆਰਟੀਕਲ 69ਵੀਂ ਸੰਵਿਧਾਨਕ ਸੋਧ ਦੁਆਰਾ 1991 ਤਹਿਤ ਜੋੜਿਆ ਗਿਆ ਸੀ। ਸੰਵਿਧਾਨ ਦੇ ਆਰਟੀਕਲ 240 ਵਿੱਚ ਕੀ ਵਿਵਸਥਾ ਹੈ? ਇਸ ਆਰਟੀਕਲ ਅਨੁਸਾਰ ਕੁਝ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਰਾਸ਼ਟਰਪਤੀ ਨਿਯਮ ਬਣਾ ਸਕਦਾ ਹੈ। ਰਾਸ਼ਟਰਪਤੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਉਹਨਾਂ ਦੀ ਤਰੱਕੀ ਅਤੇ ਚੰਗੇ ਸ਼ਾਸਨ ਲਈ ਨਿਯਮ ਬਣਾ ਸਕਦਾ ਹੈ। ਮੇਰਾ ਅਗਲਾ ਸਵਾਲ, ਸੰਵਿਧਾਨ ਦੇ ਕਿਸ ਆਰਟੀਕਲ ਵਿੱਚ ਸੰਘ ਰਾਜ ਖੇਤਰਾਂ ਲਈ ਹਾਈ ਕੋਰਟ ਦਾ ਜ਼ਿਕਰ ਹੈ? Article number 241। Article 242 ਨੂੰ ਕਦੋਂ ਹਟਾਇਆ ਗਿਆ? ਆਰਟੀਕਲ 242 ਨੂੰ 7ਵੀਂ ਸੰਵਿਧਾਨਕ ਸੋਧ 1956 ਦੇ ਤਹਿਤ ਹਟਾ ਦਿੱਤਾ ਗਿਆ ਸੀ। ਮੇਰਾ ਅਗਲਾ ਸਵਾਲ, ਸੰਵਿਧਾਨ ਵਿੱਚ ਆਰਟੀਕਲ 39 ਏ ਕਦੋਂ ਜੋੜਿਆ ਗਿਆ? ਇਹ ਜੋੜਿਆ ਗਿਆ ਸੀਗਾ 14ਵੀਂ ਸੰਵਿਧਾਨਕ ਸੋਧ 1962 ਵਿੱਚ। ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇਕਰ ਮੇਰੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।